ਮੈਂ ਡਾਕਟਰ ਗਗਨਦੀਪ ਸਿੰਘ ਸਿਸਤੇਵਾ ਸੀਈਓ ਸੋਹਣਾ ਹਸਪੀਟਲ ਮੋਹਾਲੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਡਿਲੀਵਰੀ ਦਾ ਕੇਸ ਡਾਟਾ ਕੀ ਸਾਹਮਣੇ ਆਇਆ ਸੀ ਸੰਦੀਪ ਸਿੰਘ ਜੀ ਫਾਦਰ ਤੇ ਰਮਨਦੀਪ ਕੌਰ ਜਿਹੜੇ ਮਦਰ ਜਿਨ੍ਹਾਂ ਦਾ ਇੱਕ ਬੱਚਾ ਇੱਥੇ ਡਿਲੀਵਰ ਹੋਇਆ ਸੀ 11 ਤਰੀਕ ਨੂੰ ਬੇਬੀ ਗਰਲ ਤੇ ਉਸ ਤੋਂ ਜਦੋਂ ਡਿਲੀਵਰੀ ਹੋਈ ਡਿਲੀਵਰੀ ਹੋਣ ਤੋਂ ਬਾਅਦ ਬੱਚੇ ਦੇ ਪੇਰੈਂਟਸ ਫਾਦਰ ਨੂੰ ਇਮੀਡੀਏਟਲੀ ਬੱਚੇ ਨੂੰ ਦਿਖਾਇਆ ਗਿਆ ਮਲਾਇਆ ਗਿਆ ਕਿ ਤੁਹਾਡੇ ਬੇਬੀ ਗਰਲ ਬੋਨ ਹੋਈ ਹੈ ਤੇ ਬੱਚੇ ਦੇ ਫਾਦਰ ਨੇ ਇਹ ਗੱਲ ਦੇ ਉੱਤੇ ਹਸਪੀਟਲ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਕਿ ਇਹ ਜੀ ਬੇਬੀ ਬॉय ਮੈਨੂੰ ਦਿਖਾਇਆ ਗਿਆ ਸੀ ਤੇ ਬੇਬੀ ਗਰਲ ਮੈਨੂੰ ਹੈਂਡਓਵਰ ਕੀਤੀ ਜਾ ਰਹੀ ਹੈ ਜਿਹੜੇ ਕਿ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਮਝਾਇਆ ਗਿਆ ਕਿ ਤੁਹਾਨੂੰ ਬੇਬੀ ਗਰਲ ਹੀ ਦਿਖਾਈ ਗਈ ਸੀ ਪਰ ਉਹ ਜਿਹੜੇ ਫਾਦਰ ਸਾਹਿਬ ਤੇ ਜਿਹੜੇ ਉਹਨਾਂ ਦੇ ਰਿਲੇਟਿਵ ਸੀ ਉਸ ਗੱਲ ਤੋਂ ਬਿਲਕੁਲ ਇਨਕਾਰ ਕਰਦੇ ਰਹੇ ਤੇ ਉਸ ਤੋਂ ਬਾਅਦ ਉਹ ਅਸੀਂ ਹਸਪੀਟਲ ਸੋਹਣਾ ਹਸਪੀਟਲ ਵੱਲੋਂ ਮਾਦਰ ਤੇ ਫਾਦਰ ਤੇ ਬੱਚੇ ਦਾ ਡੀਐਨਏ ਟੈਸਟ ਜਿਹੜਾ ਕਿ ਭੇਜਿਆ ਗਿਆ ਉਹਨਾਂ ਦੀ ਰਿਕਵੈਸਟ ਤੇ ਤੇ ਸਾਰੀ ਜਿਹੜੀ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਇਨਫਾਰਮ ਕੀਤਾ ਗਿਆ ਤੇ ਉਹਨਾਂ ਦੇ ਪ੍ਰੋਟੋਕਾਲ ਦੇ ਅਨੁਸਾਰ ਜਿਹੜਾ ਕਿ ਡੀਐਨਏ ਟੈਸਟ ਕਰਾਇਆ ਗਿਆ ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਕਿ ਹੁਣ ਆਈ ਹੈ ਸਾਹਮਣੇ ਸਾਡੇ ਡੀਐਨਏ ਟੈਸਟ ਦੀ ਰਿਪੋਰਟ ਜੋ ਕਿ ਸਾਡੇ ਸਾਹਮਣੇ ਹੁਣ ਆਈ ਹੈ ਡੀਐਨਏ ਟੈਸਟ ਬੋਰਡ ਦੇ ਅਨੁਸਾਰ ਜਿਹੜੇ ਕਿ ਬਾਇਓਲੋਜੀਕਲ ਪੇਰੈਂਟਸ ਜਿਹੜੇ ਨੇ ਉਹ ਸੰਦੀਪ ਸਿੰਘ ਤੇ ਰਮਨਦੀਪ ਗੌਰ ਹੀ ਜਿਹੜੇ ਬੱਚੇ ਦੇ ਬਾਇਓਲੋਜੀਕਲ ਪੇਰੈਂਟਸ 100% ਰਿਪੋਰਟ ਦੇ ਵਿੱਚ ਉਹਦੀ ਪੁਸ਼ਟੀ ਹੋਈ ਹੈ ਤੇ ਪ੍ਰੂਫ ਹੋਇਆ ਕਿ ਵੀ ਉਹੀ ਬੇਬੀ ਗਰਲ ਦੇ ਜਿਹੜੇ ਪੇਰੈਂਟਸ ਨੇ ਤੇ ਅਸੀਂ ਅੱਜ ਸਿਰਫ ਇਹੀ ਇਹ ਜਿਹੜਾ ਡੀਐਨਏ ਰਿਪੋਰਟ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਮੌਜੂਦਗੀ ਦੇ ਸਾਹਮਣੇ ਰਿਪੋਰਟ ਜਿਹੜੀ ਹੈ ਇਹ ਰਿਪੋਰਟ ਓਪਨ ਕੀਤੀ ਗਈ ਤੇ ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਰਿਲੇਟਿਵਸ ਜਿਹੜੇ ਨੇ ਉਹਨਾਂ ਦੇ ਸਾਹਮਣੇ ਤੇ ਪੂਰੇ ਪ੍ਰੋਟੋਕਾਲ ਦੇ ਅਨੁਸਾਰ ਇਹ ਰਿਪੋਰਟ ਉਹਨਾਂ ਨੂੰ ਦਿਖਾਈ ਗਈ ਤੇ ਉਹ ਰਿਪੋਰਟ ਦੇ ਵਿੱਚ ਇਹੀ ਪਾਇਆ ਗਿਆ ਕਿ ਬੱਚੇ ਦੇ ਮਾਪੇ ਉਹੀ ਨੇ ਤੇ ਹੁਣ ਉਹਨਾਂ ਨੇ ਐਕਸੈਪਟ ਕੀਤਾ ਹੈ ਕਿ ਜੀ ਬੱਚਾ ਸਾਡਾ ਹੀ ਹੈ ਤੇ ਮੈਂ ਇਹ ਸਿਰਫ ਅੱਜ ਸੰਦੇਸ਼ ਦੇਣਾ ਚਾਹੁੰਦਾ ਕਿ ਬੱਚੇ ਜਿਹੜੇ ਨੇ ਬੇਬੀ ਬॉय ਬੇਬੀ ਗਰਲ ਪ੍ਰਮਾਤਮਾ ਦਾ ਦਿੱਤਾ ਰੂਪ ਨੇ ਤੇ ਆਪਾਂ ਨੂੰ ਜੋ ਬੱਚਾ ਸੋਹਣਾ ਹਸਪੀਟਲ ਵਿੱਚ ਜਿਵੇਂ ਹੋਇਆ ਇਸ ਚੀਜ਼ ਦੇ ਉੱਤੇ ਗਲਤ ਇਲਜ਼ਾਮ ਲਗਾ ਕੇ ਪਹਿਲਾਂ ਵੀ ਪ੍ਰੈਸ ਦੇ ਵਿੱਚ ਦੱਸਿਆ ਗਿਆ ਸਾਰੀ ਜਗ੍ਹਾ ਤੇ ਗੱਲ ਫੈਲਾਈ ਗਈ ਕਿ ਜੀ ਇਹ ਬੱਚਾ ਸਾਨੂੰ ਗਲਤ ਬੱਚਾ ਦੇ ਦਿੱਤਾ ਗਿਆ ਹੈ ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਇੱਥੇ ਸੋਹਣਾ ਹਸਪੀਟਲ ਵਿੱਚ ਹਰ ਕੰਮ ਜਿਹੜਾ ਬੜਾ ਐਥੀਕਲ ਵੇ ਨਾਲ ਹੁੰਦਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਜਿਹੜੀ ਚੀਜ਼ ਨਹੀਂ ਹੁੰਦੀ ਸੋ ਇਹੀ ਅੱਜ ਅਸੀਂ ਇੱਕ ਛੋਟਾ ਜਿਹਾ ਸੰਦੇਸ਼ ਜਾਂ ਛੋਟਾ ਜਿਹਾ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੀ ਪੁਸ਼ਟੀ ਕਰ ਰਹੇ ਹਾਂ ਹੁਣ ਬੱਚੀ ਤਾਂ ਜੀ ਅੱਗੇ ਜਾ ਕੇ ਕੀ ਸਫਰ ਕਰੇਗੀ ਤਾਂ ਹੁਣ ਸਮਾਂ ਹੀ ਦੱਸੂਗਾ ਨਾ ਜੀ ਹਜੇ ਤਾਂ ਪੇਰੈਂਟਸ ਲੈ ਕੇ ਚੱਲੇ ਆ ਪਰ ਉਹਨਾਂ ਦਾ ਬੱਚੇ ਨੂੰ ਮਾਂ ਮਾਂ ਨੇ ਜਿਹਨੇ 2 ਦਿਨ ਬੱਚੇ ਨੂੰ ਦੁੱਧ ਨਹੀਂ ਪਿਲਾਇਆ ਦੱਸੋ ਮਤਲਬ ਇਹ ਚੀਜ਼ਾਂ ਹੁਣ ਬਹੁਤ ਦੱਸਿਆ ਨਹੀਂ ਜਾ ਸਕਦੀ ਐ ਪ੍ਰੈਸ ਵਿੱਚ ਜੋ ਇਨਸਾਨੀਅਤ ਦੀ ਗੱਲ ਪੁੱਛਿਆ ਕਿ ਇਨਸਾਨੀਅਤ ਦੀ ਚੀਜ਼ ਨਹੀਂ ਜੀ ਉਹ ਹਜੇ ਵੀ ਤੁਸੀਂ ਉਹਨਾਂ ਦਾ ਜਿਹੜਾ ਹੈ ਐਟੀਟਿਊਡ ਜਿਹੜਾ ਹਜੇ ਵੀ ਐਕਸੈਪਟੈਂਸ ਵਾਲਾ ਨਹੀਂ ਹੈਗਾ ਕਿ ਬੱਚੇ ਨੂੰ ਅਸੀਂ ਐਕਸੈਪਟ ਕਰ ਰਹੇ ਹਾਂ ਅੱਜ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ 11 ਤਰੀਕ ਨੂੰ ਸਾਡੇ ਇੱਕ ਡਿਲੀਵਰੀ ਹੋਈ ਸੀ ਕਪਲ ਆਏ ਸੀ ਹਰਿਆਣਾ ਤੋਂ ਸੰਦੀਪ ਸਿੰਘ ਔਰ ਉਹਨਾਂ ਦੀ ਵਾਈਫ ਰਮਨਦੀਪ ਕੌਰ ਜਿਨ੍ਹਾਂ ਦੀ ਡਿਲੀਵਰੀ ਹੋਈ ਸੀ 11 ਨੂੰ ਔਰ ਉਹਨਾਂ ਦੀ ਬੇਬੀ ਗਰਲ ਹੋਈ ਸੀ ਜਿਹੜੀ ਉਹਨਾਂ ਨੂੰ ਦਿਖਾਈ ਗਈ ਸੀ ਉਸ ਤੋਂ ਬਾਅਦ ਉਹਨਾਂ ਦੇ ਬੱਚੇ ਦੇ ਫਾਦਰ ਸੰਦੀਪ ਸਿੰਘ ਜੀ ਨੇ ਇਹ ਇਲਜ਼ਾਮ ਲਗਾਏ ਸੀ ਕਿ ਮੈਨੂੰ ਬੇਬੀ ਬॉय ਸ਼ੋ ਕੀਤਾ ਗਿਆ ਲੇਕਿਨ ਬੇਬੀ ਗਰਲ ਨੂੰ ਹੈਂਡਓਵਰ ਕੀਤੀ ਜਾ ਰਹੀ ਹੈ ਔਰ ਉਸ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਖੜਾ ਹੋਇਆ ਸੀ ਔਰ ਅਸੀਂ ਉਹਨਾਂ ਨੂੰ ਕਾਫੀ ਕਨਵਿੰਸ ਕੀਤਾ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਅਗਰ ਕੋਈ ਵੀ ਸ਼ੱਕ ਹੈ ਉਹਨੂੰ ਦੂਰ ਕਰਨ ਲਈ ਡੀਐਨਏ ਦਾ ਟੈਸਟ ਕਰਵਾਇਆ ਜਾਏ ਔਰ ਸਾਨੂੰ ਪੁਲਿਸ ਦੀ ਇੰਟਰਵੈਂਸ਼ਨ ਲੈਣੀ ਪਈ ਸੀ ਕਿ ਉਹਨਾਂ ਨੂੰ ਮਨਾਉਣ ਲੈ ਕੇ ਡੀਐਨਏ ਦਾ ਟੈਸਟ ਕੀਤਾ ਜਾਏ ਔਰ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡੀਐਨਏ ਟੈਸਟ ਦੀ ਰਿਪੋਰਟ ਆ ਜਾਗੀ ਹੈ ਔਰ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਦੇ ਪੇਰੈਂਟ ਦੇ ਸਾਹਮਣੇ ਡੀਐਨਏ ਦੀ ਰਿਪੋਰਟ ਖੋਲੀ ਗਈ ਹੈ ਜਿਹਦੇ ਵਿੱਚ 100% ਪ੍ਰੂਵ ਹੋ ਗਿਆ ਹੈ ਕਿ ਉਹ ਸੰਦੀਪ ਸਿੰਘ ਔਰ ਰਮਨਦੀਪ ਔਰ ਉਸ ਬੇਬੀ ਗਰਲ ਦੇ ਬਾਇਓਲੋਜੀਕਲ ਫਾਦਰ 100% ਪ੍ਰੂਵ ਹੋ ਗਏ ਨੇ ਔਰ ਸਾਨੂੰ ਬੜਾ ਮਾਣ ਹੈ ਆਪਣੀ ਸੰਸਥਾ ਦੇ ਉੱਪਰ ਕਿ ਜਿਹੜੇ ਅਸੀਂ ਪਿਛਲੇ ਐਨਿਆ ਸਾਲਾਂ ਤੋਂ ਬੜੇ ਆਰਟੀਕਲ ਔਰ ਕੁਆਲਿਟੇਟਿਵ ਸਰਵਿਸਿਜ਼ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਅਸੀਂ ਕਰਦੇ ਰਵਾਂਗੇ ਔਰ ਸਾਨੂੰ ਇਸ ਗੱਲ ਦਾ ਵੀ ਅਸੀਂ ਇੱਕ ਸਮਾਜ ਵਿੱਚ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੇ ਇਹ 베بی ਗਰਲ 11 ਸਾਲ ਬਾਅਦ ਹੋਈ ਸੀ ਇਹਨਾਂ ਦੇ ਪਹਿਲੇ ਦੋ ਬੇਟੀਆਂ ਨੇ ਸਮਾਜ ਦੇ ਵਿੱਚ ਲੜਕੇ ਔਰ ਲੜਕੀ ਨੂੰ ਕੋਈ ਵੀ ਭੇਦਭਾਵ ਨਹੀਂ ਰੱਖਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ ਔਰ ਚਾਹੇ 베بی ਬాయ్ ਹੋਏ ਚਾਹੇ 베بی ਗਰਲ ਹੋਏ ਪਰਮਾਤਮਾ ਦੀ ਨਿਯਮਤ ਹੈ ਔਰ ਉਸ ਦਾ ਆਸ਼ੀਰਵਾਦ ਸਮਝ ਕੇ ਸਾਨੂੰ ਪੈਰੈਂਟਿੰਗ ਅੱਛੀ ਕਰਨੀ ਚਾਹੀਦੀ ਹੈ ਨਾਕੀ ਜੈਂਡਰ ਦੇ ਬਿਸਨ ਨੂੰ ਕੋਈ ਭੇਦ ਭਾਵ ਕਰਨਾ ਚਾਹੀਦਾ ਅਸੀਂ ਬੱਚੇ ਦੀ ਕੇਅਰ ਕੀਤੀ ਹੈ ਜੇ ਸਾਡੇ ਪੀਡੀਆਟ੍ਰੀਸ਼ੀਨ ਨੇ ਡਾਕਟਰ ਨਿਸ਼ਾ ਮੈਨਨ ਔਰ ਜਿਨ੍ਹਾਂ ਦੀ ਦੇਖਰੇਖ ਦੇ ਵਿੱਚ ਬੱਚੇ ਨੂੰ ਅਸੀਂ ਜੋ ਵੀ ਕੇਅਰ ਦੇ ਵਿੱਚ ਅਸੀਂ ਕੇਅਰ ਪ੍ਰੋਵਾਈਡ ਕੀਤੀ ਹੈ ਉਹਦੀ ਲੋੜਿੰਦਾ ਜੋ ਵੀ ਵੈਕਸੀਨੇਸ਼ਨਸ ਜੋ ਵੀ ਕੀਤੀ ਹੈ ਬੱਚੇ ਨੂੰ ਸੌਖਾ ਜੀ ਔਰ ਫਾਦਰ ਦੇ ਰਿਐਕਸ਼ਨ ਦੇਖ ਕੇ ਅੱਜ ਸਾਨੂੰ ਬੜਾ ਦੁੱਖ ਹੋ ਰਿਹਾ ਜੀ ਕਿ ਉਹਨਾਂ ਨੇ ਦੇਵੀ ਘਰ ਨੂੰ ਅਕਸੈਪਟ ਨਹੀਂ ਕੀਤਾ ਸੀ ਔਰ ਹਸਪੀਟਲ ਪਰ ਐਕਸ਼ਨ ਲਿਆ ਜਦੋਂ ਕੋਈ ਨਾ ਜੀਓ ਮੈਨੇਜਮੈਂਟ ਹੁਣ ਡਿਸਾਈਡ ਕਰੇਗੀ ਉਸ ਦੇ ਬਾਰੇ ਇਹ ਜੋ ਕੋਰਸ ਤਾਂ ਹੋ ਰਾਇਆ ਹੈ ਬਿਲਕੁਲ ਸਾਡੇ ਲਈ ਤੇ ਸਾਡੇ ਲਈ ਤੇ ਇੱਕ ਹਸਪੀਟਲ ਦੀ ਜਿਹੜੀ ਰੈਪਿਊਟੇਸ਼ਨ ਹੈ ਉਹਦੇ ਤੇ ਸਵਾਲ ਤੇ ਇਹਨਾਂ ਨੇ ਉਠਾਇਆ ਸੀਗਾ ਔਰ ਜਿਹਦੇ ਵਿੱਚ ਅਸੀਂ ਕੌਨਫੀਡੈਂਸ ਹੈਗੇ ਔਰ ਅਸੀਂ ਪੂਰੇ ਉਤਰੇ ਆ ਖੜੇ ਉਤਰੇ ਪਰਮਾਤਮਾ ਦੀ ਕਿਰਪਾ ਨਾਲ